ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਆਪਾਂ ਨੇ ਬਚਾਉਣਾ, ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ Trump ਆਜੂ ਇੱਥੇ ਉਹ ਬਚਾਊਗਾ ਆਪਾਂ ਨੂੰ। ਮੰਜਾ ਪਿਆ ਹੁੰਦਾ ਸੀ ਉੱਥੇ ਚਾਹ ਵਾਲਾ ਪਤੀਲਾ, ਚੁੱਲ੍ਹਾ ਹੁੰਦਾ ਸੀ ਉੱਥੇ ਚਾਹ ਰੋਟੀ ਖਾ। ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ ਦਰਖਤ ਹੋਵੇ, ਮੋਟਰ ਹੀ ਇੰਨੀ ਕਰੇਗੀ ਆਏ ਤੇ ਕਿ ਚਿੱਟੀ ਮੋਟਰ ਹੈ ਬਸ, ਸਬਜ਼ੀ ਵੀ ਨਹੀਂ ਲਾਉਂਦੇ। ਸ਼ਹਿਰ ਨੂੰ ਜਾਂਦੇ ਆ, ਕਹਿੰਦੇ ਸਾਗ ਫੜ ਲਈ ਸ਼ਹਿਰੋਂ। ਲੈ ਪਹਿਲਾਂ ਸਾਗ ਪਿੰਡਾਂ ਚੋਂ ਸ਼ਹਿਰ ਨੂੰ ਜਾਂਦਾ ਸੀ, ਹੁਣ ਸ਼ਹਿਰਾਂ ਤੋਂ ਇੱਧਰ ਨੂੰ ਆਉਣ ਲੱਗ ਗਏ। ਪਝੱਤਰ ਸਾਲ ਦਾ ਪੁਰਾਣਾ ਸਿਸਟਮ ਖਰਾਬ ਕੀਤਾ ਹੋਇਆ, ਉਹਨੂੰ ਹੌਲੀ ਹੌਲੀ ਠੀਕ ਹੋਊਗਾ। ਜਿਵੇਂ ਪਹਿਲਾਂ ਹੁਣ ਆਪਾਂ ਜਿਪਸਮ ਪਾਉਂਦੇ ਸੀ, ਪਹਿਲਾਂ ਕੱਲਰ ਹੁੰਦੇ ਸੀ, ਧਰਤੀ ਆਪਣੀ ਟਿੱਬੇ ਹੁੰਦੇ ਸੀ, ਹੌਲੀ ਹੌਲੀ ਟਿੱਬੇ ਚੱਕੇ ਗਏ। ਹੁਣ ਹੁਣ ਸਾਰੇ ਹੀ, ਹੁਣ ਤਾਂ ਮੰਜੇ 'ਚ ਨਹੀਂ ਥਾਂ ਵੀ ਨਹੀਂ ਛੱਡੀ ਆਪਾਂ ਝੋਨਾ ਲਾਉਣ ਵੱਲੋਂ। ਪਹਿਲਾਂ ਮੋਟਰ ਦਾ ਕੋਠਾ, ਇੱਕ ਡੇਕ, ਇੱਕ ਨਿੰਮ, ਇੱਕ ਅੱਧੀ ਟਾਹਲੀ ਜ਼ਰੂਰ ਹੁੰਦੇ, ਤਿੰਨ ਚਾਰ ਦਰਖਤ ਦਰਖਤ ਕੋਠੇ ਤੇ ਮੋਟਰ ਵਾਲੇ ਤੇ। ਮੰਜਾ ਪਿਆ ਹੁੰਦਾ ਸੀ ਉੱਥੇ ਚਾਹ ਵਾਲਾ ਪਤੀਲਾ, ਚੁੱਲ੍ਹਾ ਹੁੰਦਾ ਸੀ ਉੱਥੇ ਚਾਹ ਰੋਟੀ ਖਾ। ਹੁਣ ਤੁਸੀਂ ਦਿਖਾ ਦਿਓ ਮੈਨੂੰ ਮੋਟਰ ਵਾਲੇ ਕੋਠੇ ਤੇ ਕੋਈ ਦਰਖਤ ਹੋਵੇ, ਮੋਟਰ ਹੀ ਇੰਨੀ ਕਰੇਗੀ ਆਏ ਤੇ ਕਿ ਚਿੱਟੀ ਮੋਟਰ ਹੈ ਬਸ। ਆ ਇੱਥੇ ਥੱਲੇ ਉਹ ਮੱਛੀ ਕੀ ਮੱਛੀ ਮੋਟਰ ਪਾਈ ਹੋਈ ਹੈ, ਇੱਥੇ ਪਾਈਪ ਹੈ, ਆਲੇ ਦੁਆਲੇ ਜੀਰੀ ਲਾਈ ਹੋਈ ਹੈ, ਸਬਜ਼ੀ ਵੀ ਨਹੀਂ ਲਾਉਂਦੇ। ਸ਼ਹਿਰ ਨੂੰ ਜਾਂਦੇ ਆ, ਕਹਿੰਦੇ ਸਾਗ ਫੜ ਲਈ ਸ਼ਹਿਰੋਂ। ਲੈ ਪਹਿਲਾਂ ਸਾਗ ਪਿੰਡਾਂ ਚੋਂ ਸ਼ਹਿਰ ਨੂੰ ਜਾਂਦਾ ਸੀ, ਹੁਣ ਸ਼ਹਿਰਾਂ ਤੋਂ ਇੱਧਰ ਨੂੰ ਆਉਣ ਲੱਗ ਗਏ। ਸਬਜ਼ੀਆਂ ਮੁੱਲ, ਗੰਨੇ ਮੁੱਲ ਲਿਆਉਂਦੇ ਆ। ਪਹਿਲਾਂ ਆਪਣਾ ਸਾਰਾ ਕੁਝ ਪਿੰਡਾਂ 'ਚ ਸਰ ਜਾਂਦਾ ਸੀ, ਸ਼ਲਗਮ, ਮੂਲੀਆਂ, ਗਾਜਰਾਂ ਬੀਜ ਲੈਣੀਆਂ। ਕਿੱਧਰ ਗਿਆ ਹੁਣ? ਕਿਹੜਾ ਧਰਤੀ ਜਵਾਬ ਦੇਣ ਲੱਗੀ ਉਹਨਾਂ ਨੂੰ? ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਰ ਗਏ ਵੀ ਮੈਂ ਕੋਈ ਜਗ੍ਹਾ ਰਹਿ ਨਾ ਜਾਵੇ, ਲਾ ਦੇ ਵੀ ਜੀਰੀ ਇੱਥੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਆਪਾਂ ਨੇ ਬਚਾਉਣਾ, ਕੋਈ ਬਾਹਰੋਂ ਆ ਕੇ ਆਪਣੀ ਹੈਲਪ ਨਹੀਂ ਕਰਨ ਲੱਗਿਆ ਵੀ Trump ਆਜੂ ਇੱਥੇ ਉਹ ਬਚਾਊਗਾ ਆਪਾਂ ਨੂੰ। ਨਾ, ਆਪ ਹੀ ਕਰਨਾ ਪੈਣਾ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ। ਸੋ ਆਪਾਂ ਆਪ ਹੀ ਆਪਣੀ ਧਰਤੀ ਠੀਕ ਕਰ ਲਈਏ। ਧਰਤੀ ਪਰਮਾਤਮਾ ਨੇ ਇੰਨੀ ਸੋਹਣੀ ਦਿੱਤੀ ਹੈ, ਉੱਤੋਂ ਗੁਰੂਆਂ ਦਾ ਆਸ਼ੀਰਵਾਦ ਹੈ, ਉੱਤੋਂ ਸ਼ਹੀਦਾਂ ਦੀ ਪ੍ਰੇਰਨਾ ਹੈ। ਕਿਹੜੀ ਚੀਜ਼ ਦੀ ਘਾਟ ਹੈ ਮੈਨੂੰ ਦੱਸ ਦਿਓ। ਹਰ ਕਿਸਮ ਦਾ ਮੌਸਮ ਹੈ ਇਸ ਧਰਤੀ ਤੇ। ਉੱਥੇ ਬਰਫ਼ ਹੀ ਪਈ ਰਹਿੰਦੀ ਹੈ ਛੇ ਮਹੀਨੇ ਅਮਰੀਕਾ ਕੈਨੇਡਾ 'ਚ, ਕੁਝ ਦਿਖਦਾ ਹੀ ਨਹੀਂ, ਸਾਰਾ ਚਿੱਟਾ ਹੀ ਚਿੱਟਾ ਹੁੰਦਾ।
ਇੱਥੇ ਗਰਮੀ ਆ ਗਈ ਆ, ਦੋ ਮਹੀਨਿਆਂ ਬਾਅਦ ਮਹੀਨੇ ਬਾਅਦ ਮੀਂਹ ਪੈਣ ਲੱਗ ਜਾਣਗੇ, ਉਦੋਂ ਗਾਹਾਂ ਬਸੰਤ ਆ ਜੂਗੀ, ਉਦੋਂ ਗਾਹਾਂ ਦੀਵਾਲੀ ਦੁਸਹਿਰੇ ਆ ਜਾਣਗੇ, ਅਕਤੂਬਰ ਨਵੰਬਰ 'ਚ ਠੰਡ ਹੋ ਜੂਗੀ, ਕਣਕਾਂ ਬੀਜ ਦਾਂਗੇ, ਠੀਕ ਹੈ, ਅਪ੍ਰੈਲ 'ਚ ਕਣਕਾਂ ਆ ਜਾਣਗੀਆਂ। ਸਾਰਾ ਮੌਸਮ, ਹਰ ਕਿਸਮ ਦਾ ਮੌਸਮ ਹੈ, ਕੋਈ ਘਾਟ ਨਹੀਂ ਹੈਗੀ। ਸਿਰਫ ਇਹ ਹੈ ਵੀ ਜੇ ਕਿਤੇ ਸਰਕਾਰਾਂ ਥੋੜ੍ਹਾ ਸਾਥ ਦੇ ਦੇਣ, ਲੋਕਾਂ ਨੂੰ ਥੋੜ੍ਹਾ ਜਿਹਾ ਮਿਲ ਜੇ ਵੀ ਆ ਯਾਰ ਆ। ਲੋਕ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ ਆ ਕਰਨ ਨੂੰ ਤਿਆਰ ਨੇ, ਪਰ ਕਹਿੰਦਾ ਮੂਹਰੇ ਲੱਗ ਜੇ ਕੋਈ ਬਸ। ਬਹੁਤ ਸਾਰੇ ਰਿਵਾਜ ਇਹੋ ਜਿਹੇ ਨੇ ਜਿਹੜੇ ਲੋਕ ਖਤਮ ਕਰਨ ਨੂੰ ਫਿਰਦੇ ਆ, ਪਰ ਕਹਿੰਦੇ ਮੈਂ ਕਿਉਂ ਕਰਾਂ ਯਾਰ, ਮੂਹਰੇ ਲੱਗੇ ਕੋਈ, ਜੇ ਕੋਈ ਹੋਰ ਕਰਦੇ ਫਿਰ ਸਾਰਾ ਪਿੰਡ ਕਰ ਦੂਗਾ। ਸੋ ਇਸ ਕਰਕੇ ਆਪਾਂ ਨੂੰ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਸਾਡੇ ਘਰ ਦੀ। ਉਦੋਂ ਮੈਂ ਰਾਜਨੀਤੀ 'ਚ ਨਹੀਂ ਸੀਗਾ, ਮੇਰੀ ਦਾਦੀ ਜੀ ਦੀ ਮੌਤ ਹੋ ਗਈ। ਮੇਰੀ ਮਾਂ ਤੇ ਮੇਰੀ ਮਾਸੀ ਦੋਨੇ ਸਕੀਆਂ ਭੈਣਾਂ, ਮੇਰੇ ਡੈਡੀ ਤੇ ਮੇਰੇ ਚਾਚਾ ਜੀ ਦੋਨੇ ਸਕੇ ਭਾਈ। ਮੈਨੂੰ ਪਤਾ ਲੱਗਿਆ ਭੋਗ ਤੋਂ ਦੋ ਦਿਨ ਪਹਿਲਾਂ, ਮੈਂ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ, ਪਟਿਆਲੇ ਰਹਿੰਦਾ ਸੀ ਮੈਂ। ਮੈਨੂੰ ਪਤਾ ਲੱਗਿਆ ਮੇਰਾ ਮਾਮਾ ਜਿਹੜਾ ਉਹ ਮੇਰੇ ਚਾਚੇ ਨੂੰ ਤੇ ਮੇਰੇ ਡੈਡੀ ਨੂੰ ਸੋਨੇ ਦੇ ਕੜੇ ਪਾਊਗਾ। ਰਿਵਾਜ ਹੈ ਵੀ ਸੱਸ ਮਰੀ ਤੇ ਪ੍ਰਾਹੁਣਿਆਂ ਨੂੰ ਸੋਨੇ ਦੇ ਕੜੇ ਪਾਉਣੇ ਨੇ। ਮੈਂ ਉਹਦੇ ਮਾਮਾ ਜੀ ਨੂੰ ਫੋਨ ਕੀਤਾ, ਮਾਮਾ ਜੀ ਰਹਿਣ ਦਿਓ, ਛੱਡੋ ਪਰੇ, ਉਹ ਖਤਮ ਕਰਦੇ ਆ ਰਿਵਾਜ। ਨਾ ਪੁੱਤ, ਕਹਿੰਦਾ ਕੜੇ ਤਾਂ ਬਣ ਗਏ, ਇਹ ਤਾਂ ਪਾਊਂ ਮੈਂ ਤਾਂ, ਚਲੋ ਆ ਜਿਓ। ਮੈਂ ਕੋਈ ਗੱਲ ਨਹੀਂ, ਫਿਰ ਹੁਣ ਕੀ ਕਰੀਏ। ਉਹਨੇ ਕੜੇ ਪਾਤੇ ਜੀ। ਜਦੋਂ ਭੋਗ ਤੇ ਧੰਨਵਾਦ ਕਰਨ ਵਾਸਤੇ ਮੈਂ ਉੱਠਿਆ, ਮੈਂ ਕਿਹਾ ਜੀ ਪਹਿਲਾਂ ਗੱਲ ਤਾਂ ਇਹ ਹੈ ਵੀ ਜਿਹੜਾ ਰਿਵਾਜ ਨੇ ਕਈ ਤਾਂ ਆਪਾਂ ਨੂੰ ਖਤਮ ਕਰਨੇ ਪੈਣਗੇ। ਮੈਂ ਕਿਹਾ ਵੀ ਜਿਹੜਾ ਸੋਨਾ ਹੈ ਉਹ ਖੁਸ਼ੀ ਦਾ ਪ੍ਰਤੀਕ ਹੈ, ਖੁਸ਼ੀ ਵੇਲੇ ਪਾਇਆ ਜਾਂਦਾ ਉਹ। ਜਦ ਤਾਂ ਮੇਰਾ ਮਾਮਾ ਉੱਠ ਕੇ ਇਹ ਕਹਿ ਦੇ ਮਾਈਕ 'ਚ ਵੀ ਮੈਨੂੰ ਬਹੁਤ ਖੁਸ਼ੀ ਅੱਜ ਵੀ ਮੇਰੀਆਂ ਦੋਨੇ ਭੈਣਾਂ ਦਾ ਸੱਸ ਤੋਂ ਖਹਿੜਾ ਛੁੱਟ ਗਿਆ, ਉਹਨਾਂ ਦੀ ਮਾਂ ਮਰ ਗਈ, ਤੁਸੀਂ ਸੋਨਾ ਪਾਈ ਜਾਂਦੇ ਉਹਨਾਂ ਨੂੰ ਦੋਨਾਂ ਨੂੰ। ਤੇ ਮੈਂ ਕਿਹਾ ਜਾਂ ਤਾਂ ਇਹ ਨੰਬਰ ਦੋ ਤੇ ਮੈਂ ਕਿਹਾ ਵੀ ਮੇਰੇ ਨਾਨਾ ਨਾਨੀ ਨੇ ਦੋ ਧੀਆਂ ਜੰਮੀਆਂ ਅੱਜ ਤੋਂ ਕੋਈ ਚਾਲੀ ਪੰਤਾਲੀ ਸੰਤਾਲੀ ਸਾਲ ਪਹਿਲਾਂ ਦੋ ਧੀਆਂ ਜੰਮੀਆਂ। ਉਹਦੇ ਨਾਨਾ ਨਾਨੀ ਵੀ ਦੁਨੀਆ ਤੋਂ ਚਲੇ ਗਏ ਉਮਰਾਂ ਭੋਗ ਕੇ, ਪਰ ਉਹਨਾਂ ਦੋਨੇ ਧੀਆਂ ਦੀਆਂ ਕਿਸ਼ਤਾਂ ਮੇਰਾ ਮਾਮਾ ਹਜੇ ਤੱਕ ਭਰੀ ਜਾਂਦਾ ਹੈ। ਠੀਕ ਹੈ ਜੀ। ਪਹਿਲੀ ਕੁੜੀ ਦਾ ਜਾਪਾ ਆ ਗਿਆ ਜੀ, ਆਹ ਜੌਂ ਜੇ ਟੰਗਣ ਵਾਲਾ ਆ ਗਿਆ ਕੋਈ, ਆਹ ਦੀਵਾਲੀ ਆ ਗਈ ਜੀ, ਆਹ ਪਤਾ ਨਹੀਂ ਕਿਹੜਾ ਆ ਗਿਆ ਜੀ, ਕੀ ਆ ਗਿਆ ਜੀ। ਹਰ ਵਾਰੀ ਪੈਸੇ ਨਾਨਕਿਆਂ ਵਾਲੇ ਪਾਸਿਓਂ। ਮੈਂ ਕਿਹਾ ਵੀ ਫੇਰ ਇਹ ਆਪਦੇ ਘਰੇ ਕਿਉਂ ਜੰਮਣ ਦੇਊਗਾ ਵੀ ਪੋਤੀ? ਇਹ ਕਹੂਗਾ ਪਹਿਲਾਂ ਵਾਲੇ ਇਹਨੇ ਕਿਸ਼ਤਾਂ ਨਹੀਂ ਪੂਰੀਆਂ ਹੋਈਆਂ, ਹੋਰ ਨਹੀਂ ਜੰਮਣ ਦਿੰਦੇ ਆਪਾਂ ਹੁਣ। ਮੈਂ ਕਿਹਾ ਵੀ ਲਿਆਓ ਕਰਾਂ ਕੜੇ ਦੋਨੇ ਫੜਾਓ ਚਾਚਾ ਤੇ ਡੈਡੀ ਨੂੰ। ਮੈਂ ਕਿਹਾ ਹੁਣ ਸਾਰੇ ਪਿੰਡ ਸਾਹਮਣੇ ਉਹ ਵੀ ਨਹੀਂ ਮੁੱਕਰ ਸਕਦੇ। ਕੜੇ ਲੈ ਲਏ, ਮੈਂ ਵੀ ਸਰਪੰਚ ਨੂੰ ਫੜਾ ਤੇ, ਮੈਂ ਸਰਪੰਚ ਸਾਹਿਬ ਆ ਲਓ, ਇਹਨਾਂ ਨੂੰ ਵੇਚ ਕੇ ਸਕੂਲ 'ਚ ਕਮਰਾ ਪਾ ਦਿਓ, ਮੇਰੀ ਮੇਰੀ ਦਾਦੀ ਦਾ ਨਾਂ ਲਿਖ ਦਿਓ ਉੱਥੇ, ਸਾਰੀ ਉਮਰ ਯਾਦ ਰੱਖਣਗੇ ਲੋਕ। ਇਹਨਾਂ ਕੜਿਆਂ ਦਾ ਕੀ ਹੈ।
ਇਹ ਤਾਂ ਮਤਲਬ ਅੱਜ ਨਹੀਂ ਕੱਲ੍ਹ ਨੂੰ ਲਾਹ ਕੇ ਧਰ ਲੈਣਗੇ ਕਿਤੇ ਨਾ ਕਿਤੇ। ਸੋ ਇਸ ਕਰਕੇ ਜੇ ਉਦੋਂ ਬਾਅਦ ਸਾਰੇ ਪਿੰਡ ਨੇ ਰਿਵਾਜ ਖਤਮ ਕਰਤਾ ਜੀ, ਸਾਡੇ ਪਿੰਡ ਨੇ ਵੀ ਸਾਡੇ ਭਾਈ ਜੇ ਐਂ ਹੋ ਜੇ ਸਾਥੋਂ ਸੋਨੇ ਦੀ ਉਮੀਦ ਨਾ ਕਰਿਓ ਤੇ ਸਾਡੇ ਪਾ ਕੇ ਨਾ ਜਾਇਓ, ਐਂ ਹੋ ਜਾਂਦਾ ਰਿਵਾਜ ਖਤਮ। ਕਾਹਦੇ ਵਾਸਤੇ ਪੁਰਾਣੇ ਚੱਲੀ ਜਾਂਦਾ ਉਹੀ ਹੋ ਜੇ ਕੰਬਲ ਦੇਈ ਜਾਂਦੇ, ਕਦੇ ਕੰਬਲ ਲਿਆ ਕਿਸੇ ਨੇ ਹੁਣ ਮਿਲਣੀ ਤੇ ਕੰਬਲ। ਸਾਡੇ ਨਾ ਆਪਣਾ ਲਾਗੀ ਪਰਿਵਾਰ ਚੋਂ ਹੈ ਜੂਪਾ, ਜੂਪਾ ਉਹਦਾ ਨਾਮ, ਕਿਉਂਕਿ ਆਪਣੇ ਰਿਵਾਜ ਹੈ, ਬਰਾਤ 'ਚ ਜਾਂਦੇ ਹੁੰਦੇ ਸੀ ਉਹ, ਬੱਸ 'ਚ ਬਰਾਤ ਜਾਂਦੀ ਸੀ, ਜੂਪਾ ਬੱਸ 'ਚ ਬੈਠਾ। ਹੁਣ ਬੱਸ 'ਚ ਮੁੰਡੇ ਦਾ ਬਾਪੂ ਬੈਠਾ, ਮੁੰਡੇ ਦਾ ਫੁੱਫੜ, ਮੁੰਡੇ ਦਾ ਮਾਸੜ, ਸਾਰੇ ਬੱਸ 'ਚ ਬੈਠੇ ਆ। ਇਕੱਲਾ ਮੁੰਡੇ ਹੀ ਜਾਂਦਾ ਹੁੰਦਾ ਸੀਗਾ ਕਾਰ 'ਚ ਤਾਂ। ਮੁੰਡੇ ਦਾ ਫੁੱਫੜ ਕਹਿੰਦਾ ਵੀ ਜੇ ਮਿਲਣੀ ਤੇ ਮੈਨੂੰ ਦੋ ਤੋਲਿਆਂ ਦੀ ਛਾਂਪ ਨਾ ਪਾਈ ਮੈਂ ਆਨੰਦ ਨਹੀਂ ਹੋਣ ਦੇਣੇ। ਮੁੰਡੇ ਦਾ ਮਾਸੜ ਕਹਿੰਦਾ ਜੇ ਮਿਲਣੀ ਤੇ ਕੜਾ ਨਾ ਪਾਇਆ ਮੇਰੇ ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਮੁੰਡੇ ਦਾ ਬਾਪੂ ਕਹਿੰਦਾ ਜੇ ਮਿਲਣੀ ਤੇ ਬੁਲਟ ਮੋਟਰਸਾਈਕਲ ਦੀਆਂ ਕੁੰਜੀਆਂ ਨਾ ਧਰੀਆਂ ਉਹਨਾਂ ਨੇ ਕੰਬਲ ਤੇ, ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਉਹ ਜੂਪਾ ਵਿਚਾਰਾ ਤਜਰਬੇਕਾਰ ਸੀ, ਪੌਣਾ ਪਿੰਡ ਤਾਂ ਵਿਆਹਿਆ ਸੀ ਉਹਨੇ। ਉਹ ਬੱਸ ਦੇ ਡਰਾਈਵਰ ਨੂੰ ਜਾ ਕੇ ਕਹਿੰਦਾ ਬਾਈ ਬੱਸ ਰੋਕ ਲਾ ਤੇ ਮੈਨੂੰ ਲਾਹ ਦੇ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਬਸ ਤੂੰ ਲਾਹ ਦੇ ਮੈਨੂੰ। ਉਹਨੇ ਬੱਸ ਰੋਕ ਲਈ। ਕਹਿੰਦਾ ਲਾ ਲਾਹੁਣਾ ਕਿਉਂ, ਦੱਸ ਤਾਂ ਦੇ, ਉਤਰਨਾ ਕਿਉਂ ਹੈ? ਕਹਿੰਦਾ ਜਿਹੜੇ ਹਿਸਾਬ ਤੇ ਬੱਸ 'ਚ ਗੱਲਾਂ ਚੱਲੀ ਜਾਂਦੀਆਂ ਨਾ, ਬਰਾਤ ਸੁੱਕੀ ਨਹੀਂ ਮੁੜਦੀ ਇਹ, ਮੈਨੂੰ ਤਾਂ ਇੱਥੇ ਹੀ ਲਾਹ ਦੇ, ਬਰਾਤ ਸੁੱਕੀ ਨਹੀਂ ਮੁੜਦੀ ਜਿਹੜੇ ਹਿਸਾਬ ਤੇ ਗੱਲਾਂ ਚੱਲ ਰਹੀਆਂ ਨੇ। ਉਤਰ ਗਿਆ, ਸੱਚੀ ਮੁੱਚੀ ਉਤਰ ਗਿਆ। ਉਹ ਖੇਤਾਂ ਵਿੱਚ ਦੀ ਬਾਰਾਂ ਕੁ ਵਜੇ ਪਹੁੰਚਿਆ ਤੁਰ ਕੇ ਪਿੰਡ, ਬਰਾਤ ਸਾਢੇ ਕੁ ਬਾਰਾਂ ਆ ਗਈ ਉਧਰੋਂ। ਤੇ ਜਿਹੜਾ ਉਤਰੇ ਕਿਸੇ ਦੀ ਬਾਂਹ ਐ, ਕਿਸੇ ਦੀ ਐ। ਉਹ ਲੋਕ ਕਹਿੰਦੇ ਕੀ ਹੋ ਗਿਆ? ਜੂਪਾ ਕਹਿੰਦਾ ਬਾਈ ਕੰਬਲ ਬਾਹਲੇ ਭਾਰੀ ਤੀ ਮਿਲਣੀ ਵਾਲੇ, ਬਾਹਾਂ ਹੀ ਤੋੜਤੀਆਂ ਸਾਰਿਆਂ ਦੀਆਂ। ਬਸ ਉਹ ਹਾਲ ਦਾ ਉਦੋਂ ਉੱਥੇ ਹੀ ਫਿਰੀ ਜਾਂਦੇ ਪੁਰਾਣੇ ਰਿਵਾਜਾਂ 'ਚ ਹੀ। ਜੂਪੇ ਹੋਰਾਂ ਤੋਂ ਲੈ ਲਈਏ ਆਪਾਂ ਸਿੱਖਿਆ ਵੀ ਇਹ ਚੀਜ਼ਾਂ ਛੱਡ ਦਈਏ, ਨਹੀਂ ਬਰਾਤਾਂ ਸੁੱਕੀਆਂ ਨਹੀਂ ਮੁੜਦੀਆਂ ਫਿਰ। ਸੋ ਇਸ ਕਰਕੇ ਧੀਆਂ ਸਾਡੀਆਂ ਦੇਖੋ ਪੜ੍ਹਨ ਲਿਖਣ 'ਚ ਦੱਸੋ ਮੈਨੂੰ ਕਮ ਕਮੀ ਹੈ ਕੋਈ? ਤੁਸੀਂ ਹੈਰਾਨ ਹੋ ਜਾਓਗੇ, ਦਸਵੀਂ ਚੋਂ ਪਹਿਲੇ ਤਿੰਨ ਪੋਜੀਸ਼ਨਾਂ ਤੇ ਕੌਣ ਆਈਆਂ? ਕੁੜੀਆਂ। ਬਾਰ੍ਹਵੀਂ ਚੋਂ ਪਹਿਲੇ ਤਿੰਨ ਪੋਜੀਸ਼ਨਾਂ ਤੇ ਪੰਜਾਬ ਚੋਂ ਕੌਣ ਆਈਆਂ? ਕੁੜੀਆਂ। ਔਰ ਦਸਵੀਂ ਵਾਲਿਆਂ ਦਾ ਤਾਂ ਇਹ ਹੈ ਵੀ ਤਿੰਨੇ ਕੁੜੀਆਂ ਦੇ ਸਾਢੇ ਛੇ ਸੌ ਚੋਂ ਸਾਢੇ ਛੇ ਸੌ ਨੰਬਰ ਹੀ ਨੇ। ਉਮਰ ਕਰਕੇ ਫਸਟ ਸੈਕਿੰਡ ਕੱਢਣੀਆਂ ਪੈ ਗਈਆਂ, ਸਭ ਛੋਟੀ ਨੂੰ ਫਸਟ ਕੱਢਣਾ ਪੈ ਗਿਆ, ਜਿਹੜੀ ਉਹਨਾਂ ਤੋਂ ਉਹ ਤੋਂ ਵੱਡੀ ਹੈ ਉਹਨੂੰ ਸੈਕਿੰਡ, ਤੇ ਜਿਹੜੀ ਉਹ ਤੋਂ ਵੱਡੀ ਹੈ ਉਹਨੂੰ ਥਰਡ ਕੱਢਣਾ ਪੈ ਗਿਆ। ਮੈਂ ਪੰਜਾਬ ਚੋਂ ਪਹਿਲੇ ਦਸ ਨੰਬਰ ਵਾਲੇ ਦਸਵੀਂ ਵਾਲੇ ਬੱਚੇ ਬੁਲਾ ਲਏ, ਪਹਿਲੇ ਦਸ ਵਾਲੇ ਬਾਰ੍ਹਵੀਂ ਵਾਲੇ ਬੁਲਾ ਲਏ, ਵੀਹ ਹੋ ਗਏ, ਵੀਹ ਚੋਂ ਉੱਨੀ ਕੁੜੀਆਂ।
ਇੱਕ ਮੁੰਡਾ ਆਇਆ, ਮੈਂ ਉਹਨੂੰ ਜੱਫੀ ਪਾ ਲਈ, ਉਹ ਮੈਂ ਕਿਹਾ ਸਾਡੀ ਕਮਿਊਨਿਟੀ ਦੀ ਇੱਜ਼ਤ ਰੱਖਤੀ ਓਏ, ਪੜ੍ਹ ਪੁੜ੍ਹ ਲਿਆ ਕਰੋ, ਕਦੇ ਪੜ੍ਹ ਲਿਆ ਕਰੋ, ਫਸਟ ਆਈ ਆ, ਹੈ ਨਾ, ਫਸਟ। ਤੇ ਧੀਆਂ ਸਾਨੂੰ ਅਸੀਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ, ਮੌਕਾ ਤਾਂ ਦੇ ਕੇ ਦੇਖੋ ਤੁਸੀਂ। ਸੋ ਇਸ ਕਰਕੇ ਸਾਡੀਆਂ ਧੀਆਂ ਨੂੰ, ਸਾਡੇ ਪੁੱਤਾਂ ਨੂੰ ਅਸੀਂ ਪੜ੍ਹਾਈਏ, ਨੌਕਰੀਆਂ ਅਸੀਂ ਆਪੀ ਦੇਵਾਂਗੇ, ਪੜ੍ਹਾਓ ਕੰਪੀਟੀਸ਼ਨ ਵਾਲਾ। ਪਲੱਸ ਟੂ ਕਰਾ ਕੇ, ਆਈਲੈਟਸ ਕਰਾ ਕੇ ਬਾਹਰ ਭੇਜਣਾ ਕੋਈ ਫਾਇਦਾ, ਬਾਹਰੋਂ ਉਹ ਮੋੜੀ ਜਾਂਦੇ, ਹੁਣ ਕੋਈ ਫਾਇਦਾ ਨਹੀਂ। ਆਈ ਪੀ ਐਸ ਬਣਾਓ, ਆਈ ਏ ਐਸ ਬਣਾਓ, ਖੋਲਾਂਗੇ ਆਪਾਂ ਯੂ ਪੀ ਐਸ ਸੀ ਸੈਂਟਰ ਖੋਲਾਂਗੇ, ਧੂਰੀ 'ਚ ਵੀ ਆਪਾਂ ਖੋਲ੍ਹਣਾ ਹੈ, ਲਾਇਬ੍ਰੇਰੀ ਤਿਆਰ ਹੀ ਹੈ ਲਗਭਗ, ਯੂ ਪੀ ਐਸ ਸੀ ਸੈਂਟਰ ਖੋਲਾਂਗੇ ਸਾਰਿਆਂ ਵਾਸਤੇ ਫ੍ਰੀ ਪੜ੍ਹਾਈ। ਡੀ ਸੀ ਬਣ ਕੇ ਨਿਕਲੋ, ਐਸ ਐਸ ਪੀ ਬਣ ਕੇ ਨਿਕਲੋ, ਵੱਡੇ ਅਫਸਰ ਬਣੋ। ਧੂਰੀ ਵਾਲਿਆਂ ਨੇ ਜੋ ਧੂਰੀ ਵਾਲਿਆਂ ਨੇ ਕੀਤਾ ਕੰਮ, ਮੈਂ ਤਾਂ ਸਾਰੀ ਉਮਰ, ਮੈਂ ਤਾਂ ਹਰੇਕ ਸਾਹ ਤੋਂ ਬਾਅਦ ਵੀ ਧੂਰੀ ਵਾਲਿਆਂ ਦਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡਾ ਕਰਜ਼ਾ ਲਾਹੁਣ ਵਾਸਤੇ ਜਿਹੜਾ ਤੁਸੀਂ ਚੜਾਇਆ ਮੇਰੇ ਸਿਰ। ਐਡੀ ਵੱਡੀ ਪੋਜੀਸ਼ਨ ਕਦੇ ਸੋਚੀ ਸੀ ਵੀ ਐਂ ਹੋ ਜਾਊਗਾ? ਪਰ ਹਾਂ, ਕੁਦਰਤ ਹੁੰਦੀ ਹੈ ਕਈ ਵਾਰੀ, ਸੰਜੋਗ। ਤੁਸੀਂ ਦੇਖੋ, ਸੋਲਾਂ ਮਈ ਉੱਨੀ ਸੌ ਬਾਨਵੇਂ ਨੂੰ ਮੇਰੀ ਪਹਿਲੀ ਕੈਸਟ ਆਈ ਸੀ। ਸੋਲਾਂ ਮਈ ਉੱਨੀ ਸੌ ਬਾਨਵੇਂ ਨੂੰ ਗੋਭੀ ਦੀ ਕੱਚੀ ਵਪਾਰ ਨੇ, ਸਤਾਰਾਂ ਸਾਢੇ ਸਤਾਰਾਂ ਸਾਲ ਦਾ ਸੀ ਮੈਂ। ਸੋਲਾਂ ਮਈ ਦੋ ਹਜ਼ਾਰ ਚੌਦਾਂ ਨੂੰ ਪਹਿਲੀ ਵਾਰ ਐਮਪੀ ਬਣਿਆ ਸੀ। ਦੇਸ਼ ਦੇ ਰਿਜ਼ਲਟ ਸੋਲਾਂ ਮਈ ਨੂੰ ਆਏ ਸੀ ਜੀ। ਚਲੋ ਕੈਸਟ ਦੀ ਰਿਲੀਜ਼ਿੰਗ ਤਾਂ ਅਸੀਂ ਬਦਲ ਵੀ ਸਕਦੇ ਹਾਂ ਵੀ ਚਲ ਸੋਲਾਂ ਹੀ ਵੈ ਵੀਹ ਕਰ ਲਓ, ਪਰ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਸੋਲਾਂ ਮਈ ਅਨਾਉਂਸ ਕੀਤੀ ਸੀ ਨਾ ਵੀ ਉਹਤੇ ਗਿਣਤੀ ਹੋਊਗੀ। ਹੋਰ ਦੇਖੋ, ਪਹਿਲੀ ਵਾਰ ਮੈਂ ਦੇਸ਼ ਭਗਤ ਕਾਲਜ ਵਰਲਡਵਾਲ ਤੋਂ ਫਸਟ ਆਇਆ ਸੀ ਯੂਥ ਫੈਸਟੀਵਲ 'ਚ, ਉੱਨੀ ਸੌ ਇਕਾਨਵੇਂ ਦੀ ਹੋਣੀ ਗੱਲ, ਪਹਿਲਾਂ ਦੀ, ਕੈਸਟਾਂ ਤੋਂ ਪਹਿਲਾਂ ਦੀ। ਉਦੋਂ ਬਾਅਦ ਦੋ ਹਜ਼ਾਰ ਚੌਦਾਂ 'ਚ, ਦੋ ਹਜ਼ਾਰ ਉੱਨੀ 'ਚ ਤੇ ਦੋ ਹਜ਼ਾਰ ਬਾਈ 'ਚ ਫੇਰ ਫੇਰ ਉਸੇ ਕਾਲਜ 'ਚ ਫਸਟ ਆਏ। ਚੌਦਾਂ 'ਚ ਐਮਪੀ ਬਣੇ, ਉੱਨੀ 'ਚ ਐਮਪੀ ਬਣੇ, ਬਾਈ 'ਚ ਐਮਐਲਏ ਬਣੇ, ਮਤਲਬ ਉਸੇ ਕਾਲਜ 'ਚੋਂ ਹੀ। ਗਿਣਤੀ ਉੱਥੇ ਹੁੰਦੀ ਹੈ, ਦੇਸ਼ ਭਗਤ ਕਾਲਜ ਵਰਲਡ ਵਾਲ 'ਚ। ਸੰਯੋਗ ਨੇ, ਕੋਈ ਪਤਾ ਨਹੀਂ, ਕਿਆ ਪਤਾ ਕਿਸ ਬੇਸ ਮੇਂ ਨਾਰਾਇਣ ਮਿਲ ਜਾਏ। ਰੱਬ ਕੋਈ ਆਪ ਆ ਕੇ ਨਹੀਂ ਕੰਮ ਕਰਾਉਂਦਾ ਹੁੰਦਾ, ਕਿਸੇ ਨਾ ਕਿਸੇ ਨੂੰ ਭੇਜ ਦਿੰਦਾ ਹੁੰਦਾ ਵੀ ਉਹਨੂੰ ਸਮੱਤ ਬਖਸ਼ ਦਿੰਦਾ ਹੁੰਦਾ ਜਾਂ ਕਰਦੇ ਕੰਮ। ਫਿਰ ਆਪਾਂ ਕਹਿੰਦੇ ਬੰਦਾ ਰੱਬ ਦਾ ਰੂਪ ਹੈ ਯਾਰ, ਹਨਾ। ਸੋ ਇਸ ਕਰਕੇ ਚੰਗੇ ਕੰਮ ਕਰ ਲਾਂਗੇ, ਚਾਰ ਬੰਦੇ ਯਾਦ ਕਰ ਲੈਣਗੇ। ਨਹੀਂ ਤਾਂ ਇੱਥੇ ਤੁਹਾਡੇ ਪਿੰਡ ਵੀ ਹੋਣਗੇ ਨੱਬੇ ਨੱਬੇ ਸਾਲ ਦੇ ਪਏ ਹੋਣੇ ਬੁੜੇ, ਤੁਹਾਨੂੰ ਆਪ ਨੂੰ ਨਹੀਂ ਪਤਾ ਹੋਣਾ ਮਰ ਗਿਆ ਕਿ ਨਹੀਂ, ਅਜੇ ਰਹਿੰਦਾ ਆ। ਅੱਛਾ, ਐਤਕੀ ਤਾਂ ਸਿਆਲ ਦਾ ਕਢਾ ਦਿਓ ਫਿਰ, ਮੈਨੂੰ ਲੱਗਦਾ ਐਂ ਜੇ ਕਰਨ ਲੱਗ ਜਾਂਦੇ ਆਪਾਂ। ਕਈ ਸਿਆਲ ਕੱਢ ਕੇ ਬੰਦਾ ਜਾਣਦੇ ਨਹੀਂ, ਮੌਤ ਨੂੰ ਵੀ ਮੌਤ ਨੂੰ ਵੀ ਘਰ ਨਹੀਂ ਲੱਭਦਾ ਜੀ। ਕਿੱਥੇ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਹੋਰੀਂ ਸ਼ਹੀਦ ਹੋਏ ਨੇ, ਸਾਰੀ ਉਮਰ ਤੇਈ ਤੇਈ ਸਾਲ ਦੀ ਰਹਿਣਗੇ। ਅੱਜ ਤੋਂ ਪੰਜ ਸਾਲਾਂ ਬਾਅਦ ਵੀ ਭਗਤ ਸਿੰਘ ਤੇਈ ਸਾਲ ਦੇ ਰਹੂਗਾ, ਕਰਤਾਰ ਸਿੰਘ ਸਰਾਭਾ ਉੱਨੀ ਦਾ ਹੀ ਰਹੂਗਾ, ਬਸ ਯੂਥ ਦੇ ਆਈਕਨ ਰਹਿਣਗੇ। ਸੋ ਆਪਣੇ ਕੋਲ ਇਹੋ ਜਿਹੀਆਂ ਉਦਾਹਰਨਾਂ ਪਈਆਂ ਨੇ।